ਬਦਾਮਾਂ ਵਾਲਾ ਦੁੱਧ।
ਹਾਜ਼ਰੀ ਲਗਾਉਂਦਿਆਂ ਹੋਇਆਂ ਮਹਾਰਾਜ ਸਰਬੱਤ ਗੁਰੂ ਕਾ ਖਾਲਸਾ।
ਲੋ ਜੀ, ਮੇਰੇ ਪੁੱਤ ਨੇ ਵੀ ਦੀਵਾ ਬਾਲਤਾ। ਬਰਾਵਾ ਰਸਮਦੀਪ। ਉਹ ਤਾਂ ਉਧਰ। ਜੋਬਨ, ਕਿਆ ਹੈ ਅੱਜ?
ਅੱਜ ਦੀਵਾਲੀ।
ਉੱਚੀ ਇੱਕ ਦੱਸ, ਕਿਆ ਹੈ ਅੱਜ?
ਅੱਜ ਦੀਵਾਲੀ ਆ।
ਅੱਜ ਦੀਵਾਲੀ ਹੈ ਜੀ। ਲੋ ਜੀ, ਸਾਜਰੇ ਉੱਠ ਖੜਿਆ ਅੱਜ ਮੁੰਡਾ ਦੀਵਾਲੀ ਦੇ ਚਾਅ 'ਚ। ਅਜੇ 7 ਵੀ ਨਹੀਂ ਵੱਜੇ ਹੈਗੇ। ਜੀਲੋ ਜਾਣਾ ਫਿਰ ਅੱਜ? ਜਾਣਾ ਨਾ? ਜੀਲੋ ਤਾਂ ਜਾਣਾ। ਤੇ ਸ਼ਾਮ ਨੂੰ ਗੁਰਦੁਆਰਾ ਸਾਹਿਬ ਜਾਉਂਗੇ ਆਪਾਂ, ਗੁਰਦੁਆਰਾ ਸਾਹਿਬ ਜਾਉਂਗੇ ਸ਼ਾਮ ਨੂੰ। ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇੱਕ ਨਵੇਂ ਬਲੌਗ 'ਚ ਤੁਹਾਡਾ welcome ਹੈ। ਨਾਈਟ ਸ਼ਿਫਟ ਚੱਲ ਰਹੀ ਹੈ ਆਪਣੀ, ਹੁਣੇ ਆਏ ਆ ਜੀ ਘਰੇ। ਤੇ ਸਾਰਿਆਂ ਨੂੰ ਦੀਵਾਲੀ ਦੀਆਂ ਲੱਖ ਲੱਖ ਵਧਾਈਆਂ ਜੀ। ਤੇ ਆਪਾਂ ਵੀ ਅੱਜ ਦੀਵਾਲੀ ਮਨਾਉਣੀ ਹੈ ਇੱਥੇ, ਤੇ ਕਿਵੇਂ ਦੀ ਰਹਿੰਦੀ ਅੱਜ ਆਪਣੀ ਦੀਵਾਲੀ, ਉਹ ਸਾਰਾ ਤੁਹਾਨੂੰ ਅੱਜ ਇਸ ਬਲੌਗ ਦੇ ਵਿੱਚ ਦਿਖਾਵਾਂਗੇ ਆਪਾਂ। ਜੁੜੇ ਰਹੋ ਇਸ ਬਲੌਗ ਦੇ ਨਾਲ। ਕਲਰ ਹੋ ਗਿਆ ਫਿਰ ਉਹਨੂੰ ਹੈ। ਲੋ ਜੀ, ਦੀਵਿਆਂ ਨੂੰ ਵੀ ਕਲਰ ਕਰ ਦਿੱਤਾ ਐ, ਬਾਕੀ ਦੂਈਆਂ ਹੈਗੇ ਰੈਡੀਮੇਡ। ਲੋ ਜੀ, ਦੀਵਾਲੀ ਹੈ ਤੇ ਰੱਬ ਨੇ ਵੀ ਪੂਰੀ ਠੰਡ ਕਰਤੀ ਆ। ਪਹਿਲਾਂ ਸਾਰੀ ਰਾਤ ਦਾ ਮੀਂਹ ਪੈ ਰਿਹਾ ਸੀ ਤੇ ਹੁਣ ਫਿਲਹਾਲ ਬੱਦਲਵਾਈ ਆ। ਚਲੋ, ਪ੍ਰਮਾਤਮਾ ਕਹਿੰਦਾ ਗੁਰਦੁਆਰਾ ਸਾਹਿਬ ਜਾਇਓ, ਕਿਉਂਕਿ ਪਹਿਲਾਂ ਤਾਂ ਮੌਸਮ ਬਹੁਤ ਖਰਾਬ ਦੱਸਿਆ ਵਾ ਸੀ, ਪਰ ਹੁਣ ਥੋੜ੍ਹਾ ਥੋੜ੍ਹਾ ਸਾਫ਼ ਹੋਣ ਲੱਗ ਗਿਆ। ਰਸਮ, ਚੱਲੀਏ ਪੁੱਤ ਸਕੂਲ ਨੂੰ? ਸਭ ਤੋਂ ਪਹਿਲਾਂ ਰਸਮ ਨੂੰ ਛੱਡ ਕੇ ਆਉਣਾ ਅਸੀਂ ਸਕੂਲ ਦੇ ਵਿੱਚ। ਇਹਨੂੰ ਹੁਣ 4 ਵਜੇ ਛੁੱਟੀ, 4 ਵਜੇ ਛੁੱਟੀ ਕਰਾ ਕੇ ਫਿਰ ਸਿੱਧਾ ਗੁਰਦੁਆਰਾ ਸਾਹਿਬ। ਠੀਕ ਹੈ ਜੀ? ਹੈਂ?
ਖਾਣ ਦਿਓ।
ਖਾ ਲਈ, ਕਿਆ ਖਾਣਾ?
ਪੈਣ ਦਿਓ, ਫਿਰ
ਅੱਛਾ, ਓਕੇ। ਲੋ ਜੀ, ਆਲਮੋਸਟ ਸਾਰੀ ਤਿਆਰੀ ਹੋ ਚੁੱਕੀ ਹੈ, ਗੁਰਦੁਆਰਾ ਸਾਹਿਬ ਜਾਣ ਨੂੰ ਤਿਆਰੀ ਹੈ। ਜੋਬਨ ਵੀ ਤਿਆਰ ਹੋ ਗਿਆ, ਰਸਮ ਵੀ ਤਿਆਰ ਹੋ ਗਈ। ਤੇ ਇੱਧਰ ਆਪਾਂ ਆ ਕੇ ਮੱਥਾ ਟੇਕਾਂਗੇ। ਉੱਦਾਂ ਤਿਆਰੀ ਕਰਕੇ ਚੱਲੇ ਆਪਾਂ, ਆ ਕੇ ਉਰੇ ਫਿਰ ਮੱਥਾ ਟੇਕਾਂਗੇ, ਕਿਉਂਕਿ ਆ ਕੇ ਕਈ ਵਾਰ ਲੇਟ ਹੋ ਜਾਂਦੇ ਆ। ਠੀਕ, ਹਾਂ, ਚੂੜੀਆਂ ਪਾਈਆਂ ਰਸਮ ਨੇ। ਜੋਬਨ ਨੇ ਪਾਇਆ ਬੌਸ ਦਾ ਟਰੈਕ ਸੂਟ। ਉਹ ਉੱਥੇ ਜਾ ਕੇ ਖਾ ਲਈ ਹੁਣ।
ਫੁੱਲਝੜੀਆਂ ਆ।
ਓੜੀ ਚੱਲ ਖਾ ਲਾ ਹੁਣ।
ਆਹ ਫੁੱਲਝੜੀਆਂ।
ਫੁੱਲਝੜੀਆਂ ਉੱਥੇ ਖੋਲੂੰਗੇ ਪੁੱਤ ਹੁਣ, ਠੀਕ ਹੈ? ਦੋਨੇ ਫੁੱਲਝੜੀਆਂ ਹੀ ਆ ਉਹ।
ਖੋਲ ਕੇ ਦੇਖੋ ਪਹਿਲਾਂ। ਪਹਿਲਾਂ ਦੇਖਦੇ ਹੁੰਦੇ ਤਾਂ ਪਹਿਲਾਂ।
ਕਰੀ ਪਾਉਣਾ ਤਾਂ ਜੱਕ ਪਾ ਕੇ ਨਹੀਂ ਜਾਣਾ, ਠੰਡ ਲੱਗੂ ਪੁੱਤ। ਚੱਲ ਫਿਰ, ਚੱਲ ਚੱਲ, ਆ ਜਾ ਫਿਰ, ਇੱਦਾਂ ਹੀ ਰਹਿਣ ਦੇ, ਆ ਜਾ। ਰਸਮਾ, ਸੀਟ ਫੜ ਪੁੱਤ ਆਪਣੀ।
ਜਦੋਂ ਕੋਈ ਬੈਠ ਕੇ ਵੀ ਜਾਣਾ।
ਚੱਲ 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 ਚੱਲ।
ਚੱਲ ਬੇਟੇ, ਬੈਠ ਵਿੱਚ। ਲੋ ਜੀ, ਗੱਡੀ ਦੇ ਵਿੱਚ ਬੈਠ ਚੁੱਕੇ ਹਾਂ ਸਾਰੀ ਫੈਮਿਲੀ ਤੇ ਹੁਣ ਚੱਲਦੇ ਗੁਰਦੁਆਰਾ ਸਾਹਿਬ। ਗੁਰਦੁਆਰਾ ਸਾਹਿਬ ਬੜੇ ਧੂਮ-ਧਾਮ ਨਾਲ ਮਨਾਉਂਦੇ ਆ ਦੀਵਾਲੀ ਤੇ ਨਾਲੇ ਤੁਹਾਨੂੰ ਦਿਖਾਉਂਦੇ ਆ। ਆਪਣੇ ਜਾਣਾ ਗੁਰਦੁਆਰਾ ਸਾਹਿਬ ਕੋਰਤੇਨੋਵਾ ਬੈਰਗਮੋ। ਕਿਹੜਾ ਮਿੱਕੋ ਤੇਰਾ? ਹਾਂ, ਬੱਲੇ, ਬਰਾਵੋ ਫਿਰ ਤਾਂ ਤੂੰ, ਹੈਂ। ਮਹਾਰਾਜ ਸੱਚਾ ਪਾਤਸ਼ਾਹ ਤੰਦਰੁਸਤੀ ਬਖਸ਼ੇ। ਆ ਜਾ ਹੁਣ ਸੌਣਾ, ਘਰ ਜਾ ਕੇ ਸੌਂ ਲਿਓ ਜਿਹੜਾ ਸੌਣਾ। ਹੋਰ ਬੰਬ ਪਟਾਕੇ ਚੱਲਣ ਲੱਗੇ, ਉਹ ਦੇਖੋ ਉੱਧਰ। ਲੋ ਜੀ, ਗੁਰਦੁਆਰਾ ਸਾਹਿਬ ਪਹੁੰਚ ਚੁੱਕੇ ਆਪਾਂ। ਪੂਰਾ ਐਨ ਇੰਡੀਆ ਵਰਗਾ ਮਾਹੌਲ ਬੰਨਿਆ ਪਿਆ। ਨੀਨੀ ਕਾਲੀ ਗੋਦੀ ਚੱਕਾਂ, ਉਹ ਪਟਾਕੇ ਚੱਲਦੇ, ਕੁਛ ਨਹੀਂ ਹੁੰਦਾ। ਲੋ ਜੀ, ਇੱਧਰ ਚੱਲ ਰਿਹਾ ਹੈ ਬਦਾਮਾਂ ਵਾਲਾ ਦੁੱਧ। ਵਾਹਿਗੁਰੂ ਸੱਚਾ ਪਾਤਸ਼ਾਹ। ਆ ਦੀਵੇ ਲਾਈਏ, ਹੋ ਜਾ, ਦੀਵੇ ਲਾਈਏ, ਆ ਜਾ।
Oh, basta, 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 l'hai fatto tu.
ਠੀਕ ਆ।
ਚਲਾ, ਚਲਾ, ਚਲਾ।
ਕਿਹੜੀ ਆਪਣੀ? ਆਹ ਵਾਲੀ ਹੈ ਨਾ? ਹਾਂ। ਉਹ ਚੱਲ ਪੁੱਤ ਚੱਲੀਏ ਹੁਣ, ਮੱਥਾ ਟੇਕੀਏ ਅੱਜ। ਚਲੋ ਮੱਥਾ ਟੇਕੀਏ ਪੁੱਤ, ਅੱਜ ਮੱਥਾ ਟੇਕੀਏ। ਇੱਧਰ ਹੈ ਜੀ ਬਦਾਮਾਂ ਦਾ ਘੋਟਾ ਤਿਆਰ ਹੋ ਰਿਹਾ। ਉਹ ਵਾਹਿਗੁਰੂ ਸੱਚਾ ਪਾਤਸ਼ਾਹ ਤੰਦਰੁਸਤੀ ਬਖਸ਼ੇ। ਬਹੁਤ ਸੰਗਤ ਆਉਂਦੀ ਹੈ ਬਾਈ ਦੀਵਾਲੀ ਵਾਲੇ ਦਿਨ ਗੁਰਦੁਆਰਾ ਸਾਹਿਬ। ਵਾਹਿਗੁਰੂ। ਓ ਮਹਾਰਾਜ, ਤੂੰ ਮੇਰਾ ਰਾਖਾ ਸਭਨੀ ਥਾਈਂ।
ਵਾਹਿਗੁਰੂ ਮੰਤਰ ਗੁਰ ਧਾਰ, ਕਲਪ ਕਲਪ ਕਤ ਅਕਸ਼ਰ ਕਹੀ, ਸ੍ਰੀ ਗੁਰੂ ਨਾਨਕ ਜਾਪਿਓ ਸਹੀ। ਨਿਜ ਆਤਮ ਮਹਿ ਪਰਮਾਤਮ ਦਰਸਿਓ। ਸੁਰ ਸਰੰਗਤ ਆਨ ਜਗ ਪਾਵਨ, ਆਤਮ ਪਰਸ ਜੀਵ ਭਵ ਪਾਵਨ।
ਹਾਂ ਪੁੱਤ।
ਸਤਿਗੁਰ ਸਿੱਖਿਅਨ
ਬਾਹਰ ਜਾਣਾ? ਚੱਲਦੇ ਹਾਂ, ਚੱਲਦੇ
ਵਾਹਿਗੁਰੂ ਸੱਚ ਮੰਤਰ ਸਿੱਖਿਓ। ਸੁਰ ਨਰ
ਆ ਕੇ ਦੇਖਣੇ ਆ। ਚੱਲ ਚੱਲ।
ਸਰਬ।
ਹਾਂ ਪੁੱਤ। ਹਾਂ ਪੁੱਤ, ਚਾਹ ਦਾ ਲੰਗਰ ਆ ਪੁੱਤ। ਹਾਂ ਪੁੱਤ, ਬਾਅਦ ਚ ਖਾਣੇ ਪੁੱਤ। ਲੋ ਜੀ, ਬੱਚੇ ਪੂਰੇ ਜੁਟੇ ਹੋਏ ਆ ਪਟਾਕਿਆਂ ਨੂੰ ਇੱਧਰ ਪਾਰਕਿੰਗ 'ਚ। ਅੱਧੀ ਪਾਰਕਿੰਗ ਖਾਲੀ ਛੱਡੀ ਹੋਈ ਹੈ ਪਟਾਕਿਆਂ ਵਾਸਤੇ। ਰਸਾ ਪੀਣਾ ਦੁੱਧ ਬਦਾਮਾਂ ਵਾਲਾ? ਆ ਚੱਕ ਲੈ, ਕਰ ਥੱਲੇ ਚਲਾ ਫਿਰ। ਫੜ ਕੇ ਰੱਖੀ। ਚੱਲ ਖਾ ਲਾ। ਆਉਣਾ ਪੁੱਤ, ਆਉਣਾ। ਖਾ ਲਾ। ਲੋ ਜੀ, ਮਾੜਾ ਜਿਹਾ ਭਰਿਆ ਹੋਇਆ ਗਲਾਸ ਚੱਕਿਆ। ਹਾਂਜੀ, ਹੈਪੀ ਦੀਵਾਲੀ ਜੀ।
ਹੈਪੀ ਦੀਵਾਲੀ ਜੀ, ਹੈਪੀ ਬੰਦੀ ਛੋੜ।
ਹਾਂਜੀ ਹਾਂਜੀ, ਸਹੀ ਹੈ। ਕਿੱਦਾਂ ਗੁਰਪ੍ਰੀਤ ਜੀ? ਵਧੀਆ ਜੀ। ਇੱਧਰ ਲੋ ਜੀ, ਮੱਥਾ ਟੇਕ ਲਿਆ, ਚਾਹ ਪੀ ਲਈ ਹੈ ਤੇ ਹੁਣ ਜਵਾਕਾਂ ਵਾਸਤੇ ਨਾ ਛੋਟੇ ਮੋਟੇ ਪਟਾਕੇ ਜਿਹੇ ਲਿਆਂਦੇ ਆ, ਉਹ ਚਲਾਉਂਦੇ ਆ। ਇੱਧਰ ਸਾਰਾ ਇਹ ਏਰੀਆ ਨਾ ਪਟਾਕਿਆਂ ਵਾਸਤੇ ਛੱਡੇ ਹੋਏ। ਲੋ ਜੀ, ਰਸਮ ਜੇ ਚੱਲ ਪਈ। ਰੋਕੀ ਰਸਮ ਮਾੜੀ ਜਿਹੀ। ਰੋਕ ਕੇ ਰੱਖ। ਚੱਕ ਜੋਬਨ, ਤੇਰੀ ਵੀ ਚੱਲ ਪਿਆ, ਰੱਖ ਲੈ ਫੜ।
ਲੈ ਦੋਏ ਫੜ ਲੈ। ਥੋੜਾ ਪਿੱਛੇ ਹੱਥ ਪਾ, ਪਿੱਛੇ, ਥੋੜਾ ਪਿੱਛੋਂ। ਹਾਂ, ਲੱਗ ਗਈ ਬਸ। ਲੋ ਜੀ, ਧੂੰਆਂ ਹੀ ਧੂੰਆਂ ਕਰਤਾ, ਜਿਵੇਂ ਕਿਤੇ ਫੈਕਟਰੀ 'ਚ ਹੁੰਦਾ। ਉਹ ਪਟਾਕੇ ਵਾਲਾ ਹੈ ਹੀ ਬਹੁਤ ਆ, ਸਾਰੀ ਸਾਰੀ ਪਟਾਕੇ ਵਾਲੀ ਸਿਰੇ ਤੋਂ ਸਿਰ, ਮੇਰੇ ਬੈਕ ਸਾਈਡ ਵੀ ਤੇ ਮੂਹਰੇ ਮੂਹਰੇ ਵੀ। ਆਹ ਸਾਡੇ ਵਾਲਾ ਬੂਟੀ ਨੂੰ ਤੋੜ ਕੇ ਲੱਗਿਆ ਵਾ, ਫੁਰਚੜੀ ਵੀ ਨਹੀਂ ਫੜੀ ਇਹਨੇ, ਫੁਰਚੜੀ ਤੋਂ ਵੀ ਡਰਦਾ। ਹਾਂ, ਹੱਥ ਨਾ ਲਾ ਮੂਹਰੇ। ਹਾਂ ਪੁੱਤ, ਅੱਜ ਵੈਸੇ ਵੀ ਮੰਗਲਵਾਰ ਆ, ਫੇਰ ਵੀ ਸੰਗਤ ਬਹੁਤ ਪਹੁੰਚੀ ਹੋਈ ਆ। ਪਹਿਲਾਂ ਉਮੀਦ ਨਹੀਂ ਸੀ ਵੀ ਇੰਨੀ ਸੰਗਤ ਆਊਗੀ ਮੰਗਲਵਾਰ ਨੂੰ, ਕਿਉਂਕਿ ਵਰਕਿੰਗ ਡੇ ਆ ਨਾ ਇਹ, ਵਰਕਿੰਗ ਡੇ ਤੇ ਸੰਗਤ ਘੱਟ ਆਉਂਦੀ ਆ, ਪਰ ਅੱਜ ਸੰਗਤ ਬਹੁਤ ਆਈ ਹੋਈ ਹੈ। ਲੋ ਜੀ, ਸ਼ੁਕਰ ਮਸੀਂ ਚਲਾਉਣ ਲੱਗਿਆ। ਯਾ ਨਿਗਾਹ ਨਹੀਂ ਚਮਕਾਉਂਦਾ ਜਮਾਂ ਹੀ। ਮਾਮਾ ਮੀਆਂ, ਪ੍ਰਦੂਸ਼ਣ ਦੇਖੋ, ਧੂੰਆਂ ਦੇਖੋ ਕਿਹੜੇ ਹਿਸਾਬ ਨਾਲ ਨਿਕਲ ਰਿਹਾ ਇੱਥੇ ਵਿੱਚ ਇਹਦੇ।
ਹਾਜ਼ਰੀ ਲਗਾਉਂਦਿਆਂ ਹੋਇਆਂ ਮਹਾਰਾਜ, ਸਰਬੱਤ ਗੁਰੂ ਕਾ ਖਾਲਸਾ ਪੰਥ, ਸਰਬੱਤ ਆਪ ਜੀ ਦੀਆਂ ਸਾਜੀਆਂ ਤੇ ਨਿਵਾਜੀਆਂ ਗੁਰੂ ਰੂਪ ਸੰਗਤਾਂ ਮਹਾਰਾਜ, ਆਪ ਜੀ ਦੇ ਪਾਵਨ ਪਵਿੱਤਰ ਬਖਸ਼ਿਸ਼ ਕੀਤੇ ਹੋਏ ਦੀਵਾਲੀ ਦੇ ਯੋਗ ਡੰਕਾ ਵਾਜੇ ਫਤਿਹ ਕਾ। ਨਾਨਕ ਗੁਰੂ ਗੋਬਿੰਦ ਸਿੰਘ ਜੀ ਪੂਰਨ ਹਰਿ ਜਗਮਗ ਜੋਤ ਬਿਰਾਜ ਰਹੀ ਸ੍ਰੀ ਖੰਡਾ ਜਾ ਕੇ ਹੱਥ ਮੈਂ ਕਲਗੀ। ਖੁਸ਼ੀਆਂ ਕਰੇ ਜਾਵੇ, ਨਿਹਾਲ ਹੋ ਜਾਵੇ, ਫਤਿਹ ਪਾਵੇ। ਧੰਨ ਧੰਨ ਮੀਰੀ ਪੀਰੀ ਦੇ ਮਾਲਕ ਬੰਦੀ ਛੋੜ ਸਤਿਗੁਰੂ ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦੇ ਚਰਨਾਂ ਕਮਲਾਂ ਨੂੰ ਭਾਵੇ।
ਸਤਿ ਸ੍ਰੀ ਅਕਾਲ।
ਜੈਕਾਰੇ ਜਾਵੇ, ਨਿਹਾਲ ਹੋ ਜਾਵੇ, ਮੀਰੀਆਂ ਪੀਰੀਆਂ ਦੇ ਮਾਲਕ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਭਾਵੇ।
ਸਤਿ ਸ੍ਰੀ ਅਕਾਲ। ਲੋ ਜੀ, ਗੱਡੀ 'ਚ ਬੈਠ ਚੁੱਕੇ ਹੁਣ ਆਪਾਂ, ਮੱਥਾ ਟੇਕ ਲਿਆ, ਹੁਣ ਘਰੇ ਜਾ ਕੇ ਮੱਥਾ ਟੇਕਦੇ ਆ। ਸੰਗਤ ਪੂਰੀ ਫੁੱਲ ਆ ਰਹੀ ਹੈ ਅਜੇ ਵੀ, ਹਨਾ?
ਜਿਨ੍ਹਾਂ ਨੇ ਕੰਮ ਛੱਡਿਆ ਹੋਣਾ।
ਹਾਂ, ਜਿਹੜੇ ਲੇਟ ਕੰਮ ਛੱਡਦੇ ਫਿਰ ਲੇਟ ਹੀ ਆਉਂਦੇ ਆ। ਅਸੀਂ ਕੰਮ ਤੇ ਲੱਗਣਾ ਜਾ ਕੇ। ਮਹਾਰਾਜ ਸੱਚਾ ਪਾਤਸ਼ਾਹ। ਹਾਂ, ਖਾਣਾ ਬੁਲਾਈ ਹੋਣੀ ਗੁਰਦੁਆਰਾ ਵਾਲਾ ਸਾਹਿਬ ਨੇ, ਕਿਉਂਕਿ ਭੀੜ ਜ਼ਿਆਦਾ ਨਾ। ਬੱਲੇ ਬੱਲੇ, ਗੱਡੀਆਂ ਰਤੌਂਦਿਆਂ ਤੇ ਚੜ੍ਹ ਗਈਆਂ ਬਾਈ। ਰਸ਼ ਬਹੁਤ ਪੈ ਜਾਂਦਾ ਆਪਣੇ ਗੁਰਦੁਆਰਾ ਸਾਹਿਬ ਉਰੇ, ਹਨਾ, ਜਦੋਂ ਪ੍ਰੋਗਰਾਮ ਹੁੰਦਾ। ਹੋਲੇ ਮਹੱਲੇ ਨੂੰ ਦੇਖਿਆ ਕਿੰਨਾ ਰਸ਼, ਹੋਲੇ ਮਹੱਲੇ ਨੂੰ ਵੀ ਬਹੁਤ ਸੀ।
ਇਹਨਾਂ ਨੂੰ ਮੂਹਰਤੇ ਤਾਂ ਨਹੀਂ ਕਰਿਆ ਹੋਊਗਾ?
ਨਾ ਨਾ, ਕਿਹਾ ਭਾਵੇਂ ਇਹਨਾਂ ਨੇ ਗੁਰਦੁਆਰਾ ਸਾਹਿਬ ਜਿਵੇਂ ਪਟਾਕੇ ਚੱਲਦੇ।
ਧੂੰਆਂ ਕਿੰਨਾ ਹੋਇਆ।
ਉਹਦੇ ਸੰਗਤ ਦੇਖ ਲੈ ਕਿੱਥੇ ਖੜੀ ਆ ਆਪਣੀ। ਮੰਮਾ ਮੀਆਂ। ਕਹਿੰਦੇ ਸੀ ਵੀ ਮੰਗਲਵਾਰ ਅੱਜ, ਮੰਗਲਵਾਰ ਨੂੰ ਸੰਗਤ ਘੱਟ ਹੋਊਗੀ, ਪਰ ਸੰਗਤ ਐਤਵਾਰ ਨਾਲੋਂ ਵੀ ਜ਼ਿਆਦਾ ਅੱਜ। ਬਹੁਤ ਸੰਗਤ ਪਹੁੰਚੀ ਹੋਈ ਹੈ। ਲੋ ਜੀ, ਘਰੇ ਪਹੁੰਚ ਚੁੱਕੇ ਆਪਾਂ ਹੁਣ। ਹੁਣ ਘਰੇ ਮੱਥਾ ਟੇਕਦੇ ਆ। ਉਧਰ ਜੋਬਨ ਤਾਂ ਲੱਗਿਆ ਹੋਇਆ ਤਿਆਰ ਹੋਣਾ ਹੈ। ਜੋਬਨ, ਸਿਰ ਪਰ ਲੈ ਪੁੱਤ ਪਹਿਲਾਂ, ਬਾਅਦ ਚ ਖਾਉਂਗੇ। ਔਰ ਪਹਿਲੇ ਹੀ ਚੱਕਣ ਲੱਗਿਆ ਪੁੱਤ ਮਠਿਆਈ। ਜਿਕਣਾ ਅਸੀਂ ਵੀ ਚੱਕਦੇ ਹੁੰਦੇ ਛੋਟੇ ਹੁੰਦੇ, ਮੱਥਾ ਟੇਕਣ ਦੀ ਵੇਟ ਕਰਦੇ ਹੁੰਦੇ ਵੀ ਕਦ ਮੱਥਾ ਟੇਕ ਹੋਵੇ ਤੇ ਕਦੇ ਹੱਲਾ ਬੋਲ ਦਈਏ। ਅਖਰੋਟ ਕਿਆ, ਪੇਠਾ, ਪਿੰਨੀਆਂ, ਸਾਰਾ ਕੁਝ। ਉੱਥੇ ਰੱਖ ਵਿੱਚ, ਪਹਿਲਾਂ ਮੱਥਾ ਟੇਕਣਾ ਪੁੱਤ, ਪਹਿਲਾਂ ਮੱਥਾ ਟੇਕਣਾ ਪਹਿਲਾਂ। ਉੱਥੇ ਰੱਖ, ਚਲੋ, ਚਲੋ, ਚਲੋ। ਉਹ ਮਹਾਰਾਜ ਸੱਚਾ ਪਾਤਸ਼ਾਹ। ਐਕਣਾ ਨਹੀਂ ਮੱਥਾ ਟੇਕਣਾ ਹੈਗਾ। ਹੋਰ ਸਾਰੇ ਪਾਸੇ ਅੱਗ ਬਾਲਣੀ ਉਧਰ ਪਹਿਲਾਂ। ਔਰ ਮੰਮਾ ਨੇ ਅਜੂ ਤਾਂ ਕਰਾ, ਚਲਾ ਜਾ। ਅੰਮ੍ਰਿਤਸਰ ਦੀ ਦੀਵਾਲੀ ਦੇਖਣੇ ਵਾਲੀ ਹੁੰਦੀ ਹੈ ਕਹਿੰਦੇ, ਤੇ ਆਪਾਂ ਨੇ YouTube ਤੇ ਵੀਡੀਓ ਲਾਈ ਹੋਈ ਆ। ਅੰਮ੍ਰਿਤਸਰ ਦੀ ਦੀਵਾਲੀ ਬਹੁਤ ਧੂਮ-ਧਾਮ ਨਾਲ ਮਨਾਈ ਜਾਂਦੀ ਹੈ, ਦੇਖਣ ਵਾਲੀ ਹੁੰਦੀ ਆ। ਕਦੇ ਮੌਕਾ ਨਹੀਂ ਮਿਲਿਆ ਦੇਖਣ ਦਾ। ਤੇ ਹੁਣ ਆਪਾਂ ਮਨਾਉਂਦੇ ਹਾਂ ਆਪਣੀ ਦੀਵਾਲੀ ਮਹਾਰਾਜ। ਹਾਂਜੀ, ਹਟਿਆ ਨਹੀਂ ਫਿਰ ਤੂੰ, ਹੈਂ? ਖਾ ਲਾ ਤਾਂ ਕਿਹੜੇ ਹਟਣਾ ਹੁਣ। ਲਾ ਲਾ ਚੋ। ਨਾ ਗੁਰਦੁਆਰਾ ਸਾਹਿਬ ਜੀ ਖਾ ਕੇ ਆਏ ਨਾਲੇ ਉੱਥੇ, ਉਰੇ ਆ ਕੇ ਫੇਰ। ਰਸਮ ਰੁਮਾਲ ਬੰਨ੍ਹ ਪੁੱਤ ਨਾਲੇ ਆਪਣੇ ਦੋਹੇ ਜਣੇ, ਚਲੋ ਰੁਮਾਲ ਬੰਨੋ ਪਹਿਲਾਂ ਆਪਣੇ, ਫਿਰ ਮੱਥਾ ਟੇਕਣਾ। ਨਹੀਂ, ਨਹੀਂ, ਡਿੱਗਦੀ ਨਹੀਂ ਹੈਗੀ। ਵਾਹਿਗੁਰੂ ਸੱਚਾ ਪਾਤਸ਼ਾਹ। ਅਖਰੋਟ ਪਾ ਦੇ।
ਆ ਕੋਠਾ। ਕੋਈ ਨਾ, ਠੀਕ ਆ ਪੁੱਤ। ਜੋਬਨ ਭਾਈ ਪੁੱਤ, ਇਹਨੇ ਗੁਰਦੁਆਰਾ ਸਾਹਿਬ ਤੋਂ ਲੈ ਕੇ ਆਇਆ?
ਹਾਂਜੀ।
ਅੱਛਾ, ਪ੍ਰਸ਼ਾਦ ਆ ਪੁੱਤ, ਮੈਂ ਰੱਖ ਦੇ, ਕੋਈ ਨਾ। ਲਿਆ ਅੰਦਰ ਉਧਰ ਮੈਂ ਵੀ। ਪਰ ਮੇਰਾ ਉਹ ਬੜਾ ਹੀ ਰੁਮਾਲ ਜੋ ਬੰਦਾ ਉਹ ਪਿਆ ਉੱਪਰ।
ਖੜ ਜੋ, ਪਹਿਲਾਂ ਮੈਨੂੰ ਸਾਰੇ ਬਾਲ ਲੈਣ ਦੋ।
ਕਿਆ ਚੀਜ਼ ਬੇਨਤੀ?
ਆਟੇ ਦੀ ਆ ਨਾ।
ਰੰਗ ਲਾਏ ਨੇ, ਰੰਗ ਕਲਰ ਕਰਿਆ ਇਹਨੂੰ ਬਾਅਦ ਚ ਫਿਰ।
ਨਾ, ਜਿਹੜਾ ਕਲਰ ਪਿਆ ਨੀ।
ਹਾਂ, ਵਧੀਆ ਬਣ ਗਿਆ ਨਾ।
ਉਹ ਕਰਦੀ ਆ।
ਹਾਂ।
ਆਟੇ ਦੇ ਦੂਏ
ਰਸਮ ਹੱਥ ਨਾ ਲਾ ਤੂੰ, ਇੱਧਰ ਆ ਕੇ।
ਦੂਏ ਤੇ।
ਲੋ ਜੀ, ਮੇਰੇ ਪੁੱਤ ਨੇ ਵੀ ਦੀਵਾ ਬਾਲਤਾ। ਬਰਾਬਰ ਰਸਮਦੀਪ। ਉਹ ਥਾ ਉਧਰ। 2 ਮਿੰਟ ਲਾ ਕੇ ਰੱਖ ਪੁੱਤ। ਇੰਨਾ ਟੇਢਾ ਨਾ ਕਰੇ ਕਰਨ ਵਾਲੇ। ਆ ਚੁੰਨੀ ਸਾਹਿਬ ਤੇ ਚੁੰਨੀ ਦੇ ਸਾਹਮਣੇ ਮੈਂ ਗੁਰਦੁਆਰੇ
ਪਾਪਾ।
ਬਣਾ ਦੇ। ਓ ਵਾਹਿਗੁਰੂ ਸੱਚਾ ਪਾਤਸ਼ਾਹ।
ਇਹਦੇ ਉੱਪਰ ਨਾ ਇੱਥੇ ਰੱਖ ਦੇ ਉੱਥੇ।
ਲੇਟ ਹੋ ਜਾਏਗਾ, ਹਵਾ ਨਹੀਂ ਚੱਲਦੀ।
ਲੋ ਜੀ, ਲਾਈਟਾਂ ਕਰਤੀਆਂ ਆਫ ਆਪਾਂ ਨੇ ਤੇ ਹੁਣ ਲਾ ਤੇ ਦੀਵੇ ਸਾਰੇ ਘਰ ਦੇ ਵਿੱਚ। ਬੜੇ ਸੋਹਣੇ ਲੱਗ ਰਹੇ ਆ, ਪਿਆਰੇ ਲੱਗ ਰਹੇ ਆ। ਓ ਵਾਹਿਗੁਰੂ। ਚਲੋ ਜੀ, ਦੀਵਾਲੀ ਮਨਾ ਹੋ ਗਈ ਤੰਦਰੁਸਤੀ ਨਾਲ। ਵਾਹਿਗੁਰੂ ਸੱਚਾ ਪਾਤਸ਼ਾਹ। ਲੋ ਜੀ, ਹੈਪੀ ਦੀਵਾਲੀ ਹੋ ਗਈ ਇੱਕ ਜਣੇ ਦੀ ਤਾਂ। ਹੁਣ ਤੇਰਾ ਨੰਬਰ ਲੱਗਣਾ ਬਚ ਕੇ, ਠੀਕ ਹੈ? ਆ ਜਾ, ਹੁਣ ਬਲੌਗ ਦੀ ਸਮਾਪਤੀ ਕਰੀਏ। ਆ ਜਾ, ਆ ਜਾ, ਹੈਪੀ ਦੀਵਾਲੀ ਹੋ ਗਈ, ਆ ਜਾ, ਆ ਜਾ। ਲੋ ਜੀ, ਬਾਕੀ ਗੁਰਦੁਆਰਾ ਸਾਹਿਬ ਮੱਥਾ ਟੇਕ ਆਏ, ਘਰੇ ਵੀ ਆ ਕੇ ਮੱਥਾ ਟੇਕ ਲਿਆ। ਤੇ ਐਦਾਂ ਦੀ ਹੁੰਦੀ ਹੈ ਬਾਹਰਲੇ ਮੁਲਕਾਂ ਦੀ ਦੀਵਾਲੀ। ਤੇ ਹੁਣ ਜਾਣਾ ਆਪਾਂ ਨੇ ਕੰਮ ਤੇ। ਅੱਜ ਮੇਰੀ ਨਾਈਟ ਸ਼ਿਫਟ ਵੀ ਆ, ਉਹਦਾ ਸੌਂ ਘੱਟ ਹੋਇਆ। ਉਮੀਦ ਕਰਦਾ ਤੁਹਾਨੂੰ ਸਾਰਿਆਂ ਨੂੰ ਬਲੌਗ ਵਧੀਆ ਲੱਗਿਆ ਹੋਊਗਾ। ਜੇ ਵਧੀਆ ਲੱਗਿਆ ਤਾਂ ਲਾਈਕ, ਕਮੈਂਟ ਤੇ ਸਬਸਕ੍ਰਾਈਬ ਕਰਿਓ। ਤੇ ਮਿਲਦੇ ਆ ਤੁਹਾਨੂੰ ਨਵੇਂ ਬਲੌਗ ਦੇ ਵਿੱਚ। ਉਦੋਂ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ, ਹੈਪੀ ਦੀਵਾਲੀ।
ਤੇ ਜੋ ਅੱਜ ਸਮਾਪਤੀ ਚ ਆਇਆ ਨਹੀਂ।
ਹੈਪੀ ਦੀਵਾਲੀ ਜੋਬਨ ਬਾਈ, ਥੋੜਾ ਜਿਹਾ ਸਰਵਿਸ ਹੋ ਗਈ ਉਹਦੀ। Bye bye.